ਤੇਰਾ ਥਾਪੜਾ ਹੋਵੇ ਤੇ ਐਰਾਵਤ ਢਾ ਲਵਾਂ, ਇਸ ਹਾਥੀ ਦੀ ਕੀ ਗੱਲ ਕਰਦੇ ਹੋ? ਦਿੱਤਾ ਥਾਪੜਾ ਕਲਗੀਧਰ ਨੇ, ਚੜਿਆ ਘੋੜੇ ਤੇ, ਵਾਗਾਂ ਤੇ ਰੱਖ ਕੇ ਪੈਰ, ਲੱਕ ਤੇ ਛਾਲ ਮਾਰ ਕੇ ਚੜ ਗਿਆ, ਲੈ ਕੇ ਨਾਗਨੀ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰ ਆਤਮਾ ਨਾਲ ਹੱਥ ਤੇ ਆਖਣ ਲੱਗਾ, ਤਵਿਆਂ ਨੂੰ ਕਦੇ ਲੋਹਾ ਨਹੀਂ ਚੀਰ ਸਕਿਆ ਬਾਪੂ, ਹੁਣ ਥਾਪੜੇ ਦੀ ਪੈਜ ਰੱਖੀ। ਜਦੋਂ ਕੱਢ ਕੇ ਨਾਗਨੀ ਤਵਿਆਂ ਤੇ ਮਾਰੀ ਤੇ ਸੱਤ ਤਵੇ ਚੀਰ ਕੇ ਹਾਥੀ ਦਾ ਮੱਥਾ ਵਿੰਨ ਦਿੱਤਾ। ਤੜਫਦਾ ਹੋਇਆ ਹਾਥੀ ਹਜ਼ਾਰਾਂ ਫੌਜਾਂ ਨੂੰ, ਮੁਗਲੀਆ ਸਲਤਨਤ 22 ਧਾਰ ਦੀਆਂ ਫੌਜਾਂ ਨੂੰ ਮਿੱਧਦਾ ਹੋਇਆ ਅਖੀਰ ਕਾਲ ਦੇ ਮੂੰਹ ਵਿੱਚ ਜਾ ਪਿਆ। ਜੇ ਥਾਪੜਾ ਨਾ ਹੁੰਦਾ ਤੇ ਕੀੜੀ ਨਾ ਮਰਦੀ, ਹਾਥੀ ਕਿੱਥੋਂ ਢਾਲਿਆ ਬਚਿੱਤਰ ਸਿੰਘ ਨੇ? ਤੇ ਮੈਂ ਪੁੱਛਿਆ, ਗੁਰੂ ਇਹ ਕਰ ਸਕਦਾ ਹੈ? ਕਈ ਤਰਕ ਕਰਦੇ ਨੇ, ਨਹੀਂ ਜੀ, ਨਾਗਨੀ ਅੱਖ 'ਚ ਮਾਰੀ ਹਾਥੀ ਦੇ। ਅੱਛਾ, ਅੱਖ 'ਚ ਮਾਰਿਆ ਕਾਹਦੇ ਨਾਲ ਮਰ ਗਿਆ ਉਹ? ਨਹੀਂ।